ਕੀ ਮਾਮਲਾ ਸੀ?
ਬੇਸਿਕਲੀ ਬੀਤੀ ਰਾਤ ਨਾ ਜੀ ਸਾਡੇ ਬਾਜਾ ਥਾ- ਖਾਨਾ ਪੁਲਿਸ ਸਟੇਸ਼ਨ, ਉਹਨਾਂ ਨੇ ਅਹ, ਮਾਨਯੋਗ ਅਹ, ਸਾਡੇ ਐਸਐਸਪੀ ਸਾਹਿਬ ਡਾਕਟਰ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀ ਵੱਲੋਂ ਚਲਾਈ ਗਈ ਸਪੈਸ਼ਲ ਕੈਂਪੇਨ, ਜਿਵੇਂ ਕਿ ਤੁਸੀਂ ਜਾਣਦੇ ਹੋ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਪੰਜਾਬ, ਉਸ ਦੇ ਸੰਦਰਭ ਜਿਹੜਾ ਸਾਡਾ ਨਾਈਟ ਡੋਮੀਨੇਸ਼ਨ ਰਾਤ ਚੱਲਦਾ ਹੈ, ਉਹਦੇ ਤਹਿਤ ਬਾਜਾਖਾਨਾ ਪੁਲਿਸ ਨੇ ਇਹ ਇੱਕ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਪੰਜ ਵਿਅਕਤੀਆਂ 'ਚ ਇੰਟਰਸੈਪਟ ਕਰਕੇ ਤਿੰਨਾਂ ਨੂੰ ਕਾਬੂ ਕਰ ਲਿਆ ਹੈ ਔਰ ਦੋ ਮੌਕੇ ਹਨੇਰੇ ਦਾ ਫਾਇਦਾ ਚੱਕ ਕੇ ਉਹ ਮੌਕੇ ਤੋਂ ਫਰਾਰ ਹੋ ਗਏ ਹੋ ਗਏ। ਉਹ ਲਈ ਅਲੱਗ-ਅਲੱਗ ਟੀਮਾਂ ਬਣਾ ਕੇ ਅਸੀਂ ਭੇਜੀਆਂ, ਅੱਜ ਸ਼ਾਮ ਤੱਕ ਉਹ ਵੀ ਅਸੀਂ ਕੋਸ਼ਿਸ਼ ਹੈ ਪਕੜ ਲਾਂਗੇ। ਜਿਹੜੇ ਅਪਰਾਧੀ ਪਕੜੇ ਆ, ਇਹਨਾਂ ਨੇ ਫਰੀਦਕੋਟ ਜ਼ਿਲ੍ਹੇ ਦੇ ਨਾਲ ਲੱਗਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕਾਫੀ ਵਾਰਦਾਤਾਂ ਕੀਤੀਆਂ, ਜੋ ਅਜੇ ਇਹਨਾਂ ਦੀ ਅਹ, ਪੁੱਛਗਿੱਛ ਇਨਵੈਸਟੀਗੇਸ਼ਨ ਚੱਲ ਰਹੀ ਹੈ। ਫਿਲਹਾਲ ਜਿਹੜਾ ਪ੍ਰਾਈਮਾ ਫੇਸੀ ਸਾਨੂੰ ਲਗਭਗ ਦਰਜਨ ਕੁ ਵਾਰਦਾਤਾਂ ਦਾ ਪਤਾ ਲੱਗਿਆ ਹੈ ਜਿਹੜੀ ਇਹਨਾਂ ਨੇ ਹੁਣ ਤੱਕ ਇਨਕਸ਼ਾਫ ਕੀਤਾ ਹੈ, ਜਿਸ 'ਚ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਆ, ਜਿਨ੍ਹਾਂ ਦੇ ਕੋਲ ਡੀਸੀ ਸਿੰਘ ਪੁੱਤਰ ਮੱਖਣ ਸਿੰਘ, ਇਹਦੇ ਕੋਲ ਕਹੀ ਮਿਲੀ, ਅ, ਕਹੀ ਦੇ ਦਸਤਾ ਸੀ। ਸਾਹਿਲ ਸਿੰਘ ਪੁੱਤਰ ਭੂਰਾ ਸਿੰਘ, ਇਹ ਮਸੱਲਾ ਕੁਹਾੜੀ ਸੀ, ਔਰ ਗਗਨਦੀਪ ਸਿੰਘ ਉਰਫ ਮੋਟੂ ਪੁੱਤਰ ਕਾਲਾ ਸਿੰਘ, ਇਹ ਪਿੰਡ ਮੱਤੇ ਦਾ ਹੀ, ਇਹ ਲੋਹੇ ਦਾ ਰਾਡ ਸੀ। ਔਰ ਇਹਨਾਂ ਦੇ ਪੰਜਾਂ ਦੇ ਕੋਲ ਵੈਪਨ ਸੀਗੇ ਜਿਹੜੇ ਇਹਨਾਂ ਨੇ ਰਾਤ ਇੱਕ ਅੰਜਾਮ ਦੇਣਾ ਸੀ ਵਾਰਦਾਤ ਨੂੰ। ਪੁਲਿਸ ਦੀ ਮੁਸਤੈਦੀ ਕਰਕੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਇਹ ਇੱਕ ਵਾਰਦਾਤ ਹੋਣੋਂ ਬਚਾਈ ਹੈ ਔਰ ਇਹਨਾਂ ਦੀ ਗ੍ਰਿਫਤਾਰੀ ਤੋਂ ਸਾਨੂੰ ਕਾਫੀ ਉਮੀਦ ਹੈ ਵੀ ਕਾਫੀ ਸਾਰੇ ਸਾਡੇ ਕ੍ਰਾਈਮ ਟਰੇਸ ਹੋ ਜਾਣਗੇ।
ਕਿਸ ਤਰ੍ਹਾਂ ਕਰਦੇ ਸੀ ਵਾਰਦਾਤ?
ਇਹ ਬੇਸਿਕਲੀ ਜਿਹੜੇ ਅਹ, ਬੇਰਾਨੇ ਰਾਹ ਹੈ, ਉਹਨਾਂ ਦੇ ਵਿੱਚ ਇਹ ਆਪਣਾ ਇੱਕ ਟਰੈਪ ਲਗਾ ਕੇ ਲੁਕ ਜਾਂਦੇ ਆ ਤੇ ਜਿਹੜਾ ਰਾਹਗੀਰ ਆ ਉਹਨਾਂ ਕੋਲੋਂ ਇਹ ਸਨੈਚਿੰਗਸ ਕਰਦੇ ਆ। ਇਹ ਤੋਂ ਇਲਾਵਾ ਇਹਨਾਂ ਦੀਆਂ ਹੋਰ ਵੀ ਵਾਰਦਾਤਾਂ, ਇਹਨਾਂ ਜਿਹੜਾ ਡੀਸੀ ਸਿੰਘ ਉਹ ਤੇ ਪਹਿਲੇ ਵੀ ਤਿੰਨ ਸੌ ਉਨਾਸੀ ਬੀ ਦਾ ਪਰਚਾ ਥਾਣਾ ਬਾਜਾਖਾਨਾ ਵਿੱਚ ਹੀ ਦਰਜ ਹੈ। ਤੋ ਇਸ ਤਰ੍ਹਾਂ ਕਰਕੇ ਇਹ ਬੰਦੇ ਦੀ ਅਹ, ਜਿਹੜੇ ਰਾਹਗੀਰ ਆ ਉਹਨਾਂ ਕੋਲੋਂ ਸਨੈਚ ਕਰ
ਹੁਣ ਕਿਸ ਤਰ੍ਹਾਂ ਦੀ ਇਨਪੁਟ ਸੀ, ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਇਸ ਬਾਰੇ ਕੋਈ ਇਨਸ਼ਾ
ਤੇ ਸਾਡੀ ਪ- ਰਾਤ ਦੀ ਪੁਲਿਸ ਪਾਰਟੀ ਸੀ, ਇਹਨਾਂ ਨੂੰ ਜਦੋਂ ਵੇਖਿਆ ਵੀ ਇਹ ਪੰਜ ਬੰਦੇ ਕੋਈ ਮਨਸੂਬਾ ਬਣਾਈ ਜਾ ਰਹੇ, ਪੁਲਿਸ ਨੂੰ ਵੇਖ ਕੇ ਤੇ ਤਿੱਤਰ ਬਿੱਤਰ ਹੋਣ ਲੱਗੇ ਤੇ ਪੁਲਿਸ ਨੇ ਇੰਟਰਸੈਪਟ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ।